67,000 ਰੁਪਈਆ।
ਮਾਣ ਤਾਣ?
66 ਦੀ ਦੇ ਦਾਂਗੇ ਭਾਜੀ।
65 ਦੀ? 65 ਦੀ
ਦੇ ਦਾਂਗੇ। 65 ਸਾਹਿਬ, 15-16 ਕਿਲੋ ਦੀ ਗਰੰਟੀ ਆ ਜੀ।
ਠੀਕ ਆ। ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਹਾਂ ਨਾ 74 ਦੀ ਦੇ ਦਾਂਗੇ।
ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ?
ਬਸ ਕਿਰਪਾ ਭਾਜੀ, ਤੁਸੀਂ ਸੁਣਾਓ ਜੀ।
ਕਿੰਨੇ ਪਹੂ ਸੇਲ ਕਰਨੇ ਆ ਜੀ?
ਅੱਜ ਆਪਣੇ ਕੋਲ 6 ਆ ਜੀ।
6 ਪਹੂ ਆ ਜੀ।
ਹਾਂਜੀ।
ਠੀਕ ਹੈ ਜੀ। ਤੇ ਮਾਲ ਲਿਆਉਂਦੇ ਉਧਰੋਂ?
ਹਾਂਜੀ।
ਠੀਕ ਆ। ਤੇ ਦੰਦਾਂ ਜੀਆਂ ਝੋਟੀਆਂ ਸਾਰੀਆਂ?
ਝੋਟੀਆਂ ਦੰਦਾਂ 'ਚ ਭਾਜੀ ਸਾਰੀਆਂ।
ਠੀਕ, ਐਡਰੈਸ ਦੱਸ ਦਿਓ ਜੀ ਆਪਣਾ।
ਐਡਰੈਸ ਭਾਜੀ ਪਿੰਡ ਅਠਵਾਲ ਆ ਤੇ ਬਲਾਕ ਤਰਸਿੱਕਾ ਵਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਆ ਮੇਰਾ।
ਜੀ। ਠੀਕ ਆ। ਨਾਮ ਕੀ ਆ ਜੀ?
ਮੇਰਾ ਰਾਣਾ ਭਾਜੀ।
ਰਾਣਾ ਨਾਮ ਆ। ਫੋਨ ਨੰਬਰ ਦੱਸ ਦਿਓ ਜੀ।
9779714340।
ਠੀਕ ਆ। ਤੇ ਬੱਚੇ ਕੱਟੇ ਕੱਟੀਆਂ ਹੀ ਆ?
ਇਹ ਕੱਟੇ ਕੱਟੀਆਂ ਹੀ ਆ ਭਾਜੀ, ਤੁਹਾਨੂੰ ਪਤਾ ਹੀ ਆ।
ਠੀਕ ਆ। ਤੇ ਮੈਂ ਕਿਹਾ ਕਿਤੇ ਕੱਟੇ ਹੀ ਨਾ ਕੱਲੇ ਹੋਣ, ਤਾਂ ਇਹ ਚੀਜ਼ ਪੁੱਛਣੀ ਪੈਂਦੀ ਹੈ।
ਵਿੱਚ ਹੈਗੀਆਂ।
ਤੇ ਆ ਪਹਿਲੇ ਨੰਬਰ ਤੇ ਝੋਟੀ ਦਿਖਾਈਏ, ਤੋਰ ਲਓ ਨਾਲੇ ਇਹਨੂੰ ਤੇ ਨਾਲੇ ਦੱਸੋ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਇਹਨੂੰ ਭਾਜੀ ਅੱਜ 10ਵਾਂ ਕੁ ਦਿਨ ਆ।
10ਵਾਂ ਦਿਨ ਆ।
ਹਾਂਜੀ।
ਠੀਕ ਆ। ਤੇ ਕਿੰਨਾ ਦੁੱਧ ਆ ਜੀ ਹੁਣ ਇਹਦੇ ਕੋਲ?
ਦੁੱਧ ਭਾਜੀ ਇਹਦੇ ਕੋਲ 12 ਕਿਲੋ ਆ।
12 ਕਿਲੋ ਦੁੱਧ ਇਹਦੇ ਕੋਲ ਹਾਜ਼ਰ ਆ। ਕੱਦ ਵੇਖੋ ਝੋਟੀ ਦਾ, ਆਹ ਵੇਖੋ। ਤੇ ਬੱਚਾ ਮਗਰ ਕੱਟਾ ਕੱਟੀ?
ਇਹਦੇ ਮਗਰ ਕੱਟਾ ਭਾਜੀ।
ਇਹਦੇ ਮਗਰ ਆ ਜੀ ਕੱਟਾ। ਕੁਆਲਿਟੀ ਝੋਟੀ ਦੀ ਚੈੱਕ ਕਰਿਓ, ਮੁੱਲ ਵੇਖਿਓ ਤੁਸੀਂ, ਮੁੱਲ ਸੁਣ ਕੇ ਕੁਆਲਿਟੀ ਆਪੇ ਪਛਾਣ ਲੈਣੀ ਹੈ ਜੀ। ਮੁੱਲ ਬਿਲਕੁਲ ਨਿੱਕੇ ਨਿੱਕੇ ਕਰਨੇ ਆ।
ਇਹ ਭਾਜੀ ਸਵੇਰੇ ਉਤਰੀਆਂ ਝੋਟੀਆਂ।
ਅੱਛਾ।
ਤੇ ਝੋਟੀ ਕੋਲ ਦੁੱਧ ਜਿਹੜਾ ਵਾ, ਅਗਲੇ ਘਰ ਦੀ ਜਿਹੜੀ 14 ਕਿਲੋ ਦੀ ਗਰੰਟੀ ਆ।
ਅੱਛਾ, ਇਹਦੀ 14 ਕਿਲੋ ਦੀ ਗਰੰਟੀ।
ਓਪਰੇ ਥਾਂ ਦਾ ਕਰਕੇ ਮਾੜਾ ਜਿਹਾ ਇਹਨੇ 19-21 ਕੀਤੀ ਆ ਤੇ ਚੌਕਰ ਮਾਰ ਕੇ ਚੋ ਲਈ ਬੱਚਾ ਛੱਡ ਕੇ।
ਠੀਕ ਆ।
ਹਾਂ, ਕਿਸੇ ਵੇਲੇ ਹੁੰਦਾ ਵੀ ਕਈ ਭੈਣਾਂ ਚੋਂਦੀਆਂ ਵਾ ਤੇ ਓਪਰੇ ਥਾਂ ਆਣ ਕੇ ਇੱਕ ਦੋ ਦਿਨ ਪਸ਼ੂ ਕਰ ਜਾਂਦਾ।
ਜੀ। ਠੀਕ ਆ।
ਤੇ ਕੋਈ ਭੈਣ ਭਰਾ ਆਣ ਕੇ ਕਹਵੇ ਵੀ ਵੀਰ ਜੀ ਤੁਸੀਂ ਦੱਸਿਆ ਨਹੀਂ, ਆਪਾਂ ਦੱਸ ਕੇ ਦੇਣੀ।
ਜੀ। ਬਿਲਕੁਲ ਬਿਲਕੁਲ, ਦੱਸੇ ਦਾ ਵਾਧਾ ਹੈ ਜੀ, ਜਿਹੜੀ ਚੀਜ਼ ਦੱਸ ਦੇਣੀ ਉਹਦੇ ਨਾਲ ਦੀ ਰੀਸ ਨਹੀਂ। ਕੱਦ ਕਾਠ ਝੋਟੀ ਦਾ ਚੈੱਕ ਕਰ ਲਓ। ਆਹ ਵੇਖੋ, ਥਣ ਬਹੁਤ ਸੋਹਣਾ ਲੱਗਾ ਵਾ, ਕੁਆਲਿਟੀ ਚੰਗੀ ਆ ਜੀ। ਜਾਣ ਦੋ। ਬਾਕੀ ਸਿੰਗ ਦੀ ਕੁਆਲਿਟੀ ਵਧੀਆ ਤੇ ਬੇਲ ਦੀ ਵੀ ਝੋਟੀ ਲੰਮੀ ਆ, ਮਗਰ ਇਹਦੇ ਬੱਚਾ ਕੱਟਾ ਜੀ। ਆਹ ਵੇਖੋ, ਇਹਦਾ ਮੁੱਲ ਬਿਲਕੁਲ ਨਿੱਕੇ ਨਿੱਕੇ ਹੀ ਦੇਣੇ ਅੱਜ। ਬਾਜ਼ਾਰ ਘੁੰਮ ਲਿਓ, ਆਹ ਮੁੱਲ ਨਹੀਂ ਲੱਭਣੇ।
ਬਿਲਕੁਲ ਭਾਜੀ, ਜਾਇਜ਼ ਕਰਕੇ ਦੇਣੇ ਆ।
ਦੁੱਧ ਕਿੰਨਾ ਕੁ ਕਰ ਜੂਗੀ ਇਹ?
ਦੁੱਧ ਭਾਜੀ ਜਿਹੜਾ ਘਰਦਿਆਂ ਦੀ ਆਵਾਜ਼ ਉਹ 14 ਕਿਲੋ ਦੀ ਆ।
ਠੀਕ ਆ।
ਜਿਹੜਾ ਮੈਂ ਚੋਇਆ ਵਾ ਸਵੇਰੇ 6 ਕਿਲੋ ਦੁੱਧ ਚੋਇਆ, 6 ਰਾਤੀ ਉਹਨਾਂ ਦੇ ਘਰ ਚੋਇਆ।
ਠੀਕ ਆ।
ਬੱਚੇ ਨੂੰ ਛੱਡ ਕੇ 12 ਕਿਲੋ ਦੁੱਧ ਆ ਝੋਟੀ ਕੋਲ।
ਜੀ। ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਭਾਜੀ 1.10 ਕਰਦੇ ਆ।
ਛੋੜ?
ਇੱਕ ਪੰਜ ਦੀ ਝੋਟੀ ਦੇ ਦਾਂ।
ਉਹ ਚੋਂ ਕਰ ਦਈਏ ਥੋੜੀ ਜਿਹੀ।
ਹਜ਼ਾਰ ਛੋੜ ਕਰਦਾ।
1,04,000 ਦੀ।
ਹਾਂਜੀ, ਇਹ ਝੋਟੀ ਡਰੀ ਦਾ ਕਰਕੇ ਆ, ਝੋਟੀ 1 ਲੱਖ 30 40 ਹਜ਼ਾਰ ਦੀ ਆ।
ਬਾਕੀ ਫੋਨ ਲਾਵੇ ਕੋਈ ਭੈਣ ਭਰਾ, ਮੋੜਨਾ ਨਹੀਂਗਾ ਆਪਾਂ ਕਿਸੇ ਨੂੰ।
ਹਾਂ,
ਠੰਡੀ ਆ, ਵੇਖ ਲੋ ਜੀ, ਠੰਡੀ ਧੀਰੀ ਆ।
ਠੰਡੀ ਆ। ਸਿਰਫ ਇਹ ਆ ਵੀ ਓਪਰੇ ਥਾਂ ਦਾ ਕਰਕੇ ਮਾੜਾ ਜਿਹਾ ਕੀਤਾ ਵੀ ਗੱਡੀ 'ਚ ਉਤਰੀ ਆ ਸਵੇਰੇ, ਤੇ ਝੂਠ ਮਾਰ ਕੇ ਨਹੀਂ ਦੇਣੀ।
ਠੀਕ ਆ, ਝੂਠ ਨਹੀਂ ਮਾਰਨਾ।
ਹਾਂ,
ਠੀਕ ਆ, ਦੂਜੇ ਨੰਬਰ ਵਾਲੀ ਬਾਰੇ ਦੱਸੋ ਜੀ।
ਇਹ ਵੀ ਭਾਜੀ ਪਹਿਲਾ ਸੂਆ ਵਾ, 6 ਦੰਦ ਝੋਟੀ ਆ।
ਅੱਛਾ ਜੀ, ਠੀਕ ਆ। ਤੇ ਦੁੱਧ ਕਿੰਨਾ ਇਹਦੇ ਕੋਲ ਜੀ?
ਇਹਦੇ ਕੋਲ ਭਾਜੀ 10 ਕਿਲੋ ਦੁੱਧ ਮੌਕੇ ਦਾ, ਕੱਦ ਪੂਰਾ ਵੱਡਾ, ਪਹਿਲਾ ਸੂਆ, 6 ਦੰਦ ਆ, ਕੱਟੀ ਮਗਰ ਆ।
ਕੱਦ ਪੂਰਾ ਵੱਡਾ, 6 ਦੰਦ ਝੋਟੀ, ਪਹਿਲਾ ਸੂਆ, ਬੱਚਾ ਮਗਰ ਕੱਟੀ।
ਹਾਂ, 15 ਦਿਨਾਂ ਦਾ ਸੂਆ ਇਹਦਾ।
ਠੀਕ ਆ, 15 ਦਿਨ ਹੋ ਗਏ ਸੂਈ ਨੂੰ। ਕੱਦ ਤੁਸੀਂ ਆਪ ਚੈੱਕ ਕਰ ਲਿਓ, ਸਿੰਗ ਦੀ ਕੁਆਲਿਟੀ ਵੇਖ ਲਓ, ਝੋਟੀ ਵੱਡੀ ਆ।
ਕੋਈ ਵੀ ਭੈਣ ਭਰਾ ਦੋ ਡੰਗ ਚਾਰ ਡੰਗ ਚੋ ਕੇ ਲੈ ਕੇ ਜਾ, ਤਸੱਲੀ ਕਰਕੇ ਆਪਣੀ ਭੈਣ।
ਜੀ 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 ਜੀ। ਪੈਸੇ ਖਰਚਣੇ ਭੈਣ ਭਰਾਵਾਂ ਦਾ ਫਰਜ਼ ਬਣਦਾ ਜੀ, ਚਵਾਈ ਕਰਕੇ ਖੜਨ ਜੀ ਆਪਣੀ। ਆਹ ਵੇਖੋ, ਜ਼ਿੰਮੇਵਾਰੀ ਬਣਦੀ ਆ ਉਹਨਾਂ ਦੀ ਵੀ। ਕਰੋ ਚੈੱਕ, ਝੋਟੀ ਦਾ ਕੱਦ ਪੂਰਾ ਵੱਡਾ ਵਾ। ਇਸ ਟਾਈਮ ਤੇ 10 ਕਿਲੋ ਦੁੱਧ ਜਿਹੜਾ ਉਹ ਹਾਜ਼ਰ ਆ ਇਹਦੇ ਕੋਲ। ਵੇਖੋ ਬੇਲ ਦੀ ਵੀ।
ਚਵਾਈ ਰੂੰ ਵਰਗੀ ਪੋਲੀ ਆ।
ਜੀ।
ਇਹ ਗੰਗਾ ਨਗਰ ਵਾਲਿਆਂ ਕੋ ਭਾਜੀ ਝੋਟੀ ਲਈ ਆ, ਵਿਖਾਵਾ ਥੋੜਾ ਜਿਹਾ ਘੱਟ ਵਿਖਾਲਦੀਆਂ ਏ।
ਠੀਕ ਆ,
ਦੁੱਧ ਗਰੰਟੀ ਵਾਲਾ, ਚਾਰ ਡੰਗ ਚੋ ਕੇ ਲੈ ਕੇ ਜਾਵੇ ਭੈਣ।
ਠੀਕ ਆ, ਦੁੱਧ ਗਰੰਟੀ ਵਾਲਾ। ਠੀਕ ਆ,
ਇੱਕ ਨਹੀਂ ਆਂਦੇ, ਦੋ ਨਹੀਂ ਆਂਦੇ, ਤਿੰਨ ਨਹੀਂ, ਚਾਰ ਡੰਗ,
ਸਵਾਦ ਹੀ ਤਾਂ ਆਉਣਾ ਵਾਂਗੇ।
ਚਾਰ ਟਾਈਮ ਚੋ ਲੈ।
ਜੀ ਜੀ। ਆਹ ਵੇਖੋ ਜੀ, ਕੱਦ ਕਾਠ ਪੂਰਾ ਵੱਡਾ ਵਾ ਤੇ ਮੁੱਲ ਵੇਖਿਓ ਨਿੱਕਾ ਜਿਹਾ ਹੀ ਕਰਨਾ ਬਸ। ਥਣਾ ਥੁਣਾ ਦੀਆਂ ਓਕੇ ਆ ਭਾਜੀ, ਵਾਧ ਘਾਟ ਤੇ ਨਹੀਂ ਕੋਈ?
ਮੈਂ ਨਾ ਰੂੰ ਵਰਗੀ ਪੋਲੀ ਭਿੰਡਰ ਸਾਹਿਬ, ਤਸੱਲੀ ਕਰਕੇ ਲੈ ਕੇ ਜਾਣ ਭੈਣ ਭਰਾ, ਮੇਰੀ ਗਰੰਟੀ ਆ ਇਹ ਗੱਲ ਦੀ।
ਕੋਈ ਵਾਧ ਘਾਟ ਤੇ ਨਹੀਂ ਹੈਗੀ? ਠੀਕ ਆ, ਮੁੱਲ ਦੱਸੀਏ ਫੇਰ ਕਿੰਨਾ ਕਰਨਾ ਤਾਂ ਜਾਇਜ਼ ਛੋੜ ਕਰ ਦੋਗੇ?
ਮੁੱਲ ਬਿਲਕੁਲ ਹੀ ਜਾਇਜ਼ ਕਰ ਦਈਏ, 87,000 ਦੀ ਝੋਟੀ, 2000 ਛੋੜ ਕਰ ਦਾਂਗੇ, ਮੌਕੇ ਤੇ 85,000 ਦੀ ਝੋਟੀ ਦੇ ਦਾਂਗੇ।
ਕਿੱਲੇ ਦਾ ਸ਼ਿੰਗਾਰ ਆ ਏ।
ਕਿੱਲੇ ਦਾ ਸ਼ਿਕਾਰ, ਕੱਦ ਵਜਨ ਵਾਲੀ ਆ। ਜਿਹੜਾ ਭੈਣ ਭਰਾ ਲੈ ਜਾਊਗਾ ਨਾ, 2 ਮਹੀਨਿਆਂ ਦੀ ਗੱਭਣ ਹੋ ਜੂ, 75,000 ਦੀ ਝੋਟੀ ਲੈ ਲੂੰਗਾ ਮੈਂ।
ਹਾਂ ਠੀਕ ਆ, ਬਾਕੀ ਸੋਹਣੀ ਪੂਰੀ ਆ।
ਹਾਂਜੀ,
ਅੱਗੇ ਨੰਬਰ ਤੇ ਆ ਗਈ ਤੀਜੇ ਨੰਬਰ ਵਾਲੀ, ਇਹ ਵੀ
ਇਹ ਪਹਿਲਾ ਸੂਆ, ਦੋ ਦੰਦ ਝੋਟੀ ਭਾਜੀ, ਪੰਜਵਾਂ ਛੇਵਾਂ ਦਿਨ ਸੂਈ ਨੂੰ ਹੈ।
ਦੋ ਦੰਦ। ਠੀਕ ਆ,
ਇਹਦੇ ਕੋਲ ਬੱਚੇ ਦਾ ਪਾ ਕੇ 10 ਕਿਲੋ ਬੋਲਾ, ਇਹਦੇ ਮਗਰ ਕੱਟਾ ਭਾਜੀ,
ਬੱਚਾ ਕੀ ਮਗਰੇ ਦੇ? ਕੱਟਾ ਮਗਰ, ਤੋਰ ਲਓ ਇਹਨੂੰ ਵੀ। ਬਾਕੀ ਕੱਦ ਇਹਦਾ ਵੀ ਸੋਹਣਾ ਵਾ, ਸਿੰਗ ਦੀ ਕੁਆਲਿਟੀ ਇਹਦੀ ਵੀ ਚੰਗੀ ਆ। ਆਹ ਵੇਖੋ ਜੀ, ਬਾਕੀ ਕੁਆਲਿਟੀ ਤੁਸੀਂ ਆਪ ਚੈੱਕ ਕਰਨੀ ਆ, ਵੀਡੀਓ ਦੇ ਵਿੱਚ ਆਪਾਂ ਸਾਰਾ ਕੁਝ ਦਿਖਾ ਦੇਣਾ। ਆਹ ਵੇਖੋ, ਦੁੱਧ 10 ਕਿਲੋ,
ਦੁੱਧ 10 ਕਿਲੋ।
10 ਕਿਲੋ ਹਾਜ਼ਰ ਆ ਦੁੱਧ ਇਸ ਟਾਈਮ ਤੇ। ਸੋਹਣੀਆਂ ਫੱਬਦੀਆਂ ਜੀ ਝੋਟੀਆਂ। ਕੱਦ ਇਹਦਾ ਵੀ ਚੰਗਾ ਜੀ, ਥਣ ਸੋਹਣਾ ਲੱਗਾ ਇਹਨੂੰ ਵੀ। ਆਹ ਵੇਖੋ ਕੁਆਲਿਟੀ ਝੋਟੀ ਦੀ, ਜਾਣ ਦੋ।
ਕਰੋ ਚੈੱਕ। ਥਣ ਥੁਣ ਸੋਹਣੇ ਲੱਗੇ, ਮੁੱਠੀ ਦੀ ਚਵਾ ਵਾਲੇ ਥਣ ਆ। ਬਾਕੀ ਕੁਆਲਿਟੀ ਦੀਆਂ ਝੋਟੀਆਂ ਵਾ ਸਾਰੀਆਂ। ਬੱਚੇ ਮਗਰ ਕਈਆਂ ਦੇ ਕੱਟੀਆਂ ਵਾ ਤੇ ਕਈਆਂ ਦੇ ਕੱਟੇ ਆ, ਉਹ ਤੁਸੀਂ ਆਪ ਵੇਖ ਲਿਓ ਆ ਕੇ। ਤੁਹਾਨੂੰ ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਕਿ ਤੁਹਾਡੇ ਤੱਕ ਦੱਸਣਾ ਆਪਾਂ ਵੀ ਇੱਥੇ ਪਸ਼ੂ ਇੰਨੇ ਹਾਜ਼ਰ ਹੈਗੇ ਆ। ਦੁੱਧ ਭਾਜੀ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਭਾਜੀ 12-13 ਕਿਲੋ ਆਰਾਮ ਨਾਲ ਚਵਾਊਗੀ ਝੋਟੀ।
ਠੀਕ ਆ, ਹੁਣ ਆਪਾਂ 10 ਕਿਲੋ ਹੀ ਦੇਣਾ ਵਾ।
ਹਾਂ, ਜਿਹੜਾ ਮੌਕੇ ਦਾ ਨਾ ਉਹੀ ਦੱਸਾਂਗੇ।
ਠੀਕ। ਜਿਹੜਾ ਹੁਣ ਹਾਜ਼ਰ, ਜਿਹੜਾ ਤੁਸੀਂ ਚਵਾ ਕੇ ਦੇਣਾ, ਉਹ 10 ਕਿਲੋ ਹਾਜ਼ਰ ਆ।
ਹਾਂਜੀ।
ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਭਾਜੀ 95,000 ਰੁਪਈਆ।
ਛੋੜ।
ਹਾਂ ਨਾ 92 ਦੀ ਝੋਟੀ ਦੇ
90 ਦੀ ਨਾ ਕਰ ਦਈਏ ਪੂਰੇ ਦੀ?
ਦੇ ਦਾਂਗੇ ਭਿੰਡਰ ਸਾਹਿਬ, ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਦੇ ਦਾਂਗੇ 90 ਦੀ।
ਫੋਨ ਲਾਵੇ ਕੋਈ ਭੈਣ ਭਰਾ। ਫੋਨ ਲਾਵੇ ਕੋਈ ਭੈਣ ਭਰਾ, ਮੋੜਨਾ ਕਿਸੇ ਨੂੰ ਨਹੀਂਗਾ।
ਨਹੀਂ ਮੋੜਦੇ।
ਇੱਕ ਲੈਣ ਆਵੇ ਤਾਂ ਦੋ ਲੈ ਕੇ ਜਾਵੇ, ਇਹੋ ਜਿਹੇ ਮੁੱਲ ਕਰ ਰਹੇ ਆ ਆਪਾਂ।
ਹਾਂ,
ਅੱਗੇ ਜਿਹੜੀ ਦਿਖਾਉਣੀ ਆ ਵੀ ਕੱਦ ਪੂਰਾ ਵੱਡਾ ਝੋਟੀ ਦਾ।
ਇਹਨੂੰ ਅੱਜ ਤੀਸਰਾ ਦਿਨ ਸੂਈ ਨੂੰ, ਪਹਿਲਾ ਸੂਆ, ਦੋ ਦੰਦ ਆ ਭਾਜੀ ਇਹ।
ਠੀਕ ਆ, ਦੋ ਦੰਦ ਮੂੰਹ ਤੋਂ।
ਸੀਲ ਠੰਡੀ ਝੋਟੀ ਆ।
ਆਹ ਵੇਖੋ, ਕਰੋ ਚੈੱਕ। ਤੇ ਦੁੱਧ ਕਿੰਨਾ ਇਹਦੇ ਕੋਲ?
ਇਹਦੇ ਕੋਲ 10 ਕਿਲੋ ਹਾਜ਼ਰ ਆ ਮੌਕੇ।
10 ਕਿਲੋ ਹਾਜ਼ਰ ਹੈ ਇਹਦੇ ਕੋਲ। ਆਹ ਵੇਖੋ, ਕੁਆਲਿਟੀ ਝੋਟੀ ਦੀ ਚੈੱਕ ਕਰੋ, ਪੂਰੇ ਵੱਡੇ ਕੱਦ ਦੀ ਮਾਲਕ ਆ। ਆ ਜਾਓ, ਝੋਟੀ ਚੈੱਕ ਕਰੋ ਜੀ, ਦਰਸ਼ਨ ਕਰੋ ਝੋਟੀ ਦੇ। ਬਾਕੀ ਸੋਹਣੀਆਂ ਸਾਰੀਆਂ ਝੋਟੀਆਂ ਸੋਹਣੀਆਂ। ਆਹ ਵੇਖੋ, ਜਾਣ ਦੋ। ਦੁੱਧ ਕਿੰਨਾ ਕੁ ਚਵਾਈ ਜਾਊਗੀ ਭਾਜੀ ਇਹ?
ਦੁੱਧ ਭਾਜੀ 12-13 ਕਿਲੋ ਆਰਾਮ ਨਾਲ ਚਵਾਊਗੀ।
ਠੀਕ ਆ, 12-13 ਕਿਲੋ ਕਰੀ ਜਾਊਗੀ। ਬਾਕੀ ਪਲੀ ਚੰਗੀ ਆ, ਵੱਡੇ ਕੱਦ ਦੀ ਮਾਲਕ ਆ।
ਮੈਲਾ ਮੂਲਾ ਮਾਰ ਕੇ ਵੱਧ ਵੀ ਕਰ ਸਕਦੀ ਆ, ਆਪਾਂ ਅੰਦਾਜ਼ਾ 12-13 ਕਿਲੋ ਦਾ ਲਾਉਨੇ ਆ।
ਬੱਚਾ ਕੱਟੀ ਕਿ ਕੱਟਾ ਇਹਦੇ ਮਗਰ?
ਇਹਦੇ ਮਗਰ ਕੱਟਾ ਭਾਜੀ।
ਇਹਦੇ ਮਗਰ ਵੀ ਕੱਟਾ। ਠੀਕ ਆ। ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਭਾਜੀ ਇਹਦਾ 96,000 ਰੁਪਈਆ।
ਮਾਣ ਤਾਣ ਕਿੰਨਾ ਕਰਨਾ?
94 ਦੀ ਝੋਟੀ ਦੇ ਦਾਂਗੇ।
ਠੀਕ ਆ, ਹੋਰ ਹੋ ਜੂ ਛੋੜ?
ਛੋੜ ਕਰ ਦਾਂਗੇ।
ਠੀਕ ਆ। ਬਾਕੀ ਫੋਨ ਲਾ ਲੇ ਕੋਈ ਭੈਣ ਭਰਾ ਹਨਾ।
ਝੋਟੀ ਦਾ ਡਿਜ਼ਾਈਨ ਵੇਖੋ ਤੁਸੀਂ, ਥਣ ਥੁਣ ਬਹੁਤ ਚੰਗਾ।
ਕੱਦ ਡਿਜ਼ਾਈਨ ਚੰਗਾ ਝੋਟੀ ਦਾ, ਸੋਹਣੀ ਆ ਜੀ, ਫੱਬਦੀ ਆ। ਤੇ ਅੱਗੇ ਆ ਗਈਆਂ ਇੱਧਰ ਵਾਲੀਆਂ ਦੋ ਕੇ?
ਹਾਂਜੀ ਭਾਜੀ।
ਠੀਕ ਆ। ਇਹ ਵੀ ਸੂਈਆਂ?
ਇਹ nili_ravi ਕੱਲ ਦੀ ਸੂਈ ਆ, ਕੱਟੀ ਮਗਰ ਹੈ nili_ravi ਦੀ।
ਅੱਛਾ ਅੱਛਾ, ਕੱਟੀ ਮਗਰ ਆ ਇਹਦੇ।
ਹਾਂਜੀ, ਮੌਕੇ ਦਾ 10 ਕਿਲੋ ਬੋਲਾ ਇਹਦੇ ਕੋਲ।
ਠੀਕ ਆ ਜੀ। 10 ਕਿਲੋ ਬੋਲਾ। ਆਹ ਕੱਟੀ ਆ ਇਹਦੀ, ਆਹ ਵਾਲੀ ਸੁੱਤੀ ਆ ਜੀ ਕੱਟੀ, ਵੇਖੋ। ਤੋਰ ਲਓ ਇਹਨੂੰ ਵੀ।
ਆਹ ਵੇਖੋ ਜੀ, ਚੈੱਕ ਕਰੋ। ਸੂਆ ਇਹਦਾ ਕਿੰਨਵਾਂ ਵਾ?
ਇਹਦਾ ਤੀਸਰਾ ਸੂਆ ਜੀ।
ਤੀਸਰਾ ਸੂਆ। ਆਹ ਵੇਖੋ ਜੀ, ਕਰੋ ਚੈੱਕ। ਜਾਣ ਦੋ। ਬਾਕੀ ਥੋੜਾ ਜਿਹਾ ਸਾਂਭ ਪਹਿਲਾਂ ਲੱਗਦਾ ਗੱਭਣ ਦੀ ਘੱਟ ਹੋਈ ਆ।
ਇਹ ਚੋਣੋਂ ਲੇਟ ਛੱਡਦੇ ਲੋਕ ਜੀ।
ਲੇਵਾ ਲੂਵਾ ਚੰਗਾ ਸੋਹਣਾ ਤਿਆਰ ਕੀਤਾ ਇਹਨੇ।
Nili_ravi ਦੁੱਧ ਬੜਾ ਦਿੰਦੀਆਂ। ਖਾਲੀ ਕਰ ਕੀਤੀ ਭਿੰਡਰ ਸਾਹਿਬ ਸਵੇਰੇ।
ਜੀ ਜੀ, ਠੀਕ ਆ। ਥਣਾਂ ਦਾ ਗੈਪ ਵੀ ਚੰਗਾ ਵਾ।
ਦੁੱਧ 14 ਕਿਲੋ ਦੀ ਗਰੰਟੀ ਆ।
ਠੀਕ ਆ,
14 ਕਿਲੋ ਦੁੱਧ ਚਵਾਊਗੀ।
14 ਕਿਲੋ ਦੁੱਧ ਚਵਾਊਗੀ। ਆ ਵੇਖੋ ਜੀ।
ਜ਼ਿਆਦਾ ਨਹੀਂ ਕਹਿੰਦੇ, ਸਰੀਰ ਦੇ ਹਿਸਾਬ ਨਾਲ 14 ਕਿਲੋ। ਸਿੰਗਲ ਹੱਡੀ ਦੀ ਆ, ਕਾਗਜ਼ ਵਰਗੀ ਪਤਲੀ ਚਮੜੀ ਆ।
ਜੀ ਜੀ, ਪਤਲੀ ਚਮੜੀ ਵਾਲੀ ਆ ਜੀ। ਜਾਣ ਦੋ। ਬਾਕੀ ਲੇਵਾ ਚੈੱਕ ਕਰੋ ਜੀ, ਲੇਵਾ ਬੋਲਦਾ ਜੀ, ਦੁੱਧ ਹੈਗਾ ਇਹਦੇ ਕੋਲ। ਹੁਣ ਜਿਹੜਾ 10 ਕਿਲੋ ਹਾਜ਼ਰ ਆ।
10 ਕਿਲੋ ਬੋਲਾ, ਕੱਲ ਦੀ ਸੂਈ ਆ।
ਠੀਕ ਆ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ 67,000 ਰੁਪਈਆ।
ਮਾਨਦਾਨ 65 ਦੀ, 65 ਦੀ।
66 ਦੀ ਦੇ ਦਾਂਗੇ ਭਾਜੀ, ਬਿਲਕੁਲ ਜਾਇਜ਼ ਦੇ ਦਾਂਗੇ 65 ਦੀ।
ਬਾਕੀ ਮਾਨਦਾਨ ਭੈਣ ਭਰਾ ਕਰਾ ਲੈਣ।
ਭੈਣ ਭਰਾ ਮੁੜ ਕੇ ਕੋਈ ਸੌਦਾ ਨਾ ਕਰੇ, 65 ਦੀ ਹਾਂ ਨਾ ਜੀ।
ਠੀਕ ਆ। ਅਗਲੀ ਜਿਹੜੀ ਆ ਗਈ ਗੱਭਣ, ਤੋਰ ਲਓ ਇਹਨੂੰ ਵੀ।
ਹਾਂਜੀ,
ਆ ਜਾਓ, ਜਾਣ ਦੋ ਇਹਨੂੰ। ਕਿੰਨੇ ਦਿਨ ਲੈ ਜੂਗੀ ਇਹ?
ਇਹ ਭਾਜੀ 5 ਦਿਨ ਲੈ ਜੂਗੀ,
5 ਦਿਨ ਲੈ ਜੂਗੀ। ਬਾਕੀ ਕੋਈ ਚੀਜ਼ਾਂ ਰੱਬ ਨੂੰ ਪਤਾ ਹੁੰਦੀਆਂ ਵਾ,
ਵੱਧ ਵੀ ਖੜ ਸਕਦੀ, ਕਿਤੇ ਯੂਪੀ ਆ, 5 ਦਿਨ ਰਹਿੰਦੇ।
ਵੱਧ ਵੀ ਖੜ ਸਕਦੀ ਆ ਤੇ ਜੇ ਦੂਰ ਚਲ ਗਈ ਤਾਂ ਪਹਿਲਾਂ ਵੀ ਸੂ ਸਕਦੀ ਆ। ਆਹ ਵੇਖੋ ਜੀ, ਬਾਕੀ ਬੇਲ ਬਾਲ ਕੱਦ ਕਾਠ ਚੰਗਾ ਸੋਹਣਾ ਇਹਦਾ ਵੀ। ਆ ਜਾਓ।
ਅਜੇ ਭਿੰਡਰ ਸਾਹਿਬ ਸ਼ਾਇਦ ਆਉਂਦਾ ਇਹਦੇ ਕੋਲ।
ਠੀਕ ਆ। ਸੂਆ ਇਹਦਾ ਕਿੰਨਵਾਂ ਹੋਊਗਾ?
ਇਹਦਾ ਤੀਸਰਾ ਸੂਆ ਭਾਜੀ,
ਠੀਕ ਆ, ਲੈ ਜਾਓ, ਲੈ ਜਾਓ, ਲੈ ਜਾਓ।
ਬਹੁਤ ਕਾਗਜ਼ ਵਰਗੀ ਪਤਲੀ ਚਮੜੀ ਆ।
ਪਤਲੀ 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 ਜੀ, ਪਤਲੀ। ਆਹ ਵੇਖੋ, ਦੁੱਧ ਕਿੰਨਾ ਕੁ ਚਵਾਈ ਜਾਊਗੀ ਭਾਜੀ ਇਹ?
ਭਿੰਡਰ ਸਾਹਿਬ 15-16 ਕਿਲੋ ਦੀ ਗਰੰਟੀ ਆ ਇਹਦੀ।
ਠੀਕ ਆ। ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਇਹਦਾ ਭਿੰਡਰ ਸਾਹਿਬ 76,000 ਰੁਪਈਆ,
ਮਾਨਤਾਨ ਹੋ ਜਾਊਗਾ?
ਹਾਂ ਨਾ 74 ਦੀ ਦੇ ਦਾਂਗੇ।
ਠੀਕ ਆ। ਬਾਕੀ ਫੋਨ ਲਾਵੇ ਭੈਣ ਭਰਾ ਕੋਈ।
ਹੁਣ ਭੈਣ ਭਰਾ ਲਾਉਣ, ਜਿਹੜੇ ਦੁੱਧ ਦੇ ਸ਼ੌਕੀਨ ਹੈ ਨਾ, ਥਣ ਚੱਡੇ ਵਾਲੇ ਦੇ ਵੇਖੋ, ਲੇਵਾ ਬਿਲਕੁਲ ਕਾਗਜ਼ ਵਰਗੀ ਚਮੜੀ, ਗਰੰਟੀ ਵਾਲਾ ਦੁੱਧ ਹੈ ਭਾਜੀ।
ਜੀ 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 ਜੀ, ਕੁਆਲਿਟੀ ਚੰਗੀ ਆ ਜੀ। ਤੇ ਕਰਨੀ ਕੋਈ ਗੱਲਬਾਤ ਹੋਰ ਜੀ?
ਭਿੰਡਰ ਸਾਹਿਬ ਬਹੁਤ ਬਹੁਤ ਧੰਨਵਾਦੀ ਆ ਭੈਣ ਭਰਾਵਾਂ ਦੇ।
ਜੀ
ਤੇ ਇਹ ਆ ਵੀ ਜੇ ਚੰਗੇ ਪਸ਼ੂ ਆਪਾਂ ਲੈ ਕੇ ਆਉਂਦੇ ਆ ਤੇ ਭੈਣ ਭਰਾ ਮੌਕਾ ਦਿੰਦੇ ਆ ਸੇਵਾ ਦਾ।
ਜੀ, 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 ਜੀ।
ਮਾਲ ਖਰੀਦਦੇ ਆ। ਪਹਿਲੀ ਵੀਡੀਓ 'ਚ ਵੀ ਆਪਾਂ ਮੱਝਾਂ ਚੰਗੀਆਂ ਪਾਈਆਂ ਸੀ ਝੋਟੀਆਂ।
ਹਾਂਜੀ, ਹਾਂਜੀ, ਹਾਂਜੀ।
ਤੇ ਵਿੱਚ ਕਈ ਭੈਣ ਭਰਾ ਆਖ ਦਿੰਦੇ ਆ ਵੀ ਥੋੜਾ ਜਿਹਾ ਘੱਟ ਰੇਟ ਹੋਵੇ, ਘੱਟ ਬਜਟ ਤੇ ਪਸ਼ੂ ਵੀ ਚੰਗਾ ਮਿਲ ਜੇ।
ਹਾਂਜੀ। ਜੀ।
ਇਹ ਤਾਂ ਕਰਕੇ ਵਿੱਚ ਦੋ ਕੁ ਲਈਆਂ ਐ।
ਠੀਕ ਆ।
ਤੇ ਬਾਕੀ ਤੁਹਾਨੂੰ ਪਤਾ ਕੁਆਲਿਟੀ ਜਿਹੜੀ ਚੰਗੀ ਆ, ਜਿਹੜੀ 14, 15, 16 ਪਲੱਸ ਵਾ, ਤੇ ਉਹ ਭੈਣ ਭਰਾਵਾਂ ਨੂੰ ਪਤਾ ਸਾਰਿਆਂ ਨੂੰ।
ਜੀ। ਹਾਂਜੀ। ਬਿਲਕੁਲ, ਬਿਲਕੁਲ, ਬਿਲਕੁਲ ਜੀ।
ਜਿਹੜੀਆਂ ਹਰਿਆਣੇ ਵਾਲੀਆਂ, ਉਹਨਾਂ ਦਾ ਹਰਿਆਣੇ ਵਾਲਾ ਮੁੱਲ ਪੈਂਦਾ ਵਾ।
ਜੀ।
ਤੇ ਜਿਹੜੀ ਆਪਾਂ ਦੇਸੀ ਅੰਗਰੇਜ਼ੀ ਦਾ ਤੇ ਤੁਹਾਨੂੰ ਪਤਾ ਫਰਕ ਹੀ।
ਬਿਲਕੁਲ, ਬਿਲਕੁਲ, ਬਿਲਕੁਲ ਜੀ।
ਹਾਂਜੀ, ਤੇ ਭੈਣ ਭਰਾ ਆ ਕੇ ਵਿਜ਼ਿਟ ਕਰਨ, ਚੋ ਕੇ ਦੋ ਟਾਈਮ ਚਾਰ ਟਾਈਮ ਤਸੱਲੀ ਕਰਕੇ ਲੈ ਕੇ ਜਾਣ।
ਸਵਾਦ ਸਵਾਦ ਤਾਂ ਹੀ ਆਉਂਦਾ ਜੀ।
ਵਪਾਰੀ, ਹਾਂਜੀ, ਵਪਾਰੀ ਇੱਕ ਟਾਈਮ ਚਵਾ ਕੇ ਦੂਜੇ ਤੋਂ ਭੱਜੂਗਾ, ਮੈਂ ਨਾ ਚਾਰ ਡੰਗ ਮੇਰੇ ਘਰ ਚੋ ਲੈ।
ਠੀਕ ਹੈ ਜੀ, ਸਹੀ ਹੈ।
ਹਾਂਜੀ।
ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ। ਸੂਈਆਂ ਸਵਾਈਆਂ ਹੈਗੀਆਂ, ਜਿੱਦਾਂ ਭਾਈ ਨੇ ਕਿਹਾ ਕਿ ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਚੋ ਕੇ ਤਸੱਲੀ ਕਰ ਲਿਓ, ਤੇ ਜਿਹੜਾ ਗੱਭਣ ਪਸ਼ੂ ਹੈ ਤੇ ਥਣ ਡਿੱਪ ਕੇ ਉਹਦੀ ਵੀ ਤਸੱਲੀ ਕਰ ਲਿਓ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ।